ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਆਖਦਾ ਕਿ ਅੱਜ ਦਾ ਦਿਨ ਜੋ ਸੁੰਦਰ ਸਮਾਂ ਪਰਮੇਸ਼ਰ ਨੇ ਸਾਡੇ ਲਈ ਠਹਿਰਾਇਆ, ਔਰ ਖਾਸ ਕਰ ਮੈਂ ਆਪਣੇ ਸਪਿਰਚੁਅਲ ਫਾਦਰ ਦਾ, ਪ੍ਰੋਫਟ ਜੀ ਦਾ ਮੈਂ thanks ਕਰਦਾ ਕਿ ਜਿਨ੍ਹਾਂ ਦੇ ਦੁਆਰਾ ਇਹ ਬ੍ਰਾਂਚ ਜੋ ਇਸ ਗੁਰਦਾਸਪੁਰ ਹਲਕੇ ਦੇ ਵਿੱਚ ਖੋਲੀ ਗਈ ਔਰ ਇਸ ਏਰੀਏ ਦੇ ਗੁਰਦਾਸਪੁਰ ਬਟਾਲੇ ਦੇ ਜੋ PPA ਜੋ ਪਾਸਟਰ ਐਸੋਸੀਏਸ਼ਨ ਹੈ, ਔਰ ਅੱਜ ਜੋ ਇਕੱਠੇ ਹੋਏ ਨਾਲ ਸਰਪੰਚ ਸਾਹਿਬਾਨ ਸਭ ਮੈਂਬਰ ਇਕੱਠੇ ਹੋਏ, ਜਿਨ੍ਹਾਂ ਦੇ ਦੁਆਰਾ ਅੱਜ ਮੀਟਿੰਗ ਕੀਤੀ ਗਈ ਇਸ ਜਗ੍ਹਾ ਤੇ ਔਰ ਬ੍ਰਾਂਚ ਦੇ ਵਿੱਚ ਆਏ ਔਰ ਉਹਨਾਂ ਨੇ ਆ ਕੇ ਇਸ ਜਗ੍ਹਾ ਤੇ 17 ਤਾਰੀਖ ਦੇ ਲਈ ਕ੍ਰਿਸਮਸ ਦੇ ਲਈ ਅੱਜ ਸਭ ਪਾਸਟਰ ਸਾਹਿਬਾਨਾਂ ਨੇ ਕਿਹਾ ਕਿ ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਅਸੀਂ ਸਭ ਮਿਲ ਕਰ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰਾਂਗੇ। ਔਰ ਬਹੁਤ ਪਾਸਟਰ ਸਾਹਿਬਾਨ ਵੀ ਆਏ ਇਸ ਜਗ੍ਹਾ ਤੇ, ਬਹੁਤ ਆਪਣੇ ਪ੍ਰਧਾਨ ਸਰਪੰਚ ਸਾਹਿਬ ਆਏ ਔਰ ਬਹੁਤ ਲੋਕ ਇਸ ਕ੍ਰਿਸਮਸ ਦੇ ਲਈ ਬਹੁਤ ਖੁਸ਼ ਨੇ ਔਰ ਇਸ ਵਾਰ ਕਹਿ ਰਹੇ ਕਿ ਬਹੁਤ ਧੂਮ-ਧਾਮ ਦੇ ਨਾਲ ਅਸੀਂ ਕ੍ਰਿਸਮਸ ਜਿਹੜਾ ਉਹ ਸੈਲੀਬ੍ਰੇਟ ਕਰਾਂਗੇ। ਔਰ ਖਾਸ ਕਰਕੇ ਮੈਂ PPA ਦਾ thanks ਕਰਦਾ ਕਿ ਜਿਨ੍ਹਾਂ ਦੇ ਦੁਆਰਾ ਮਹੀਨੇ ਬਾਅਦ ਮੀਟਿੰਗ ਰੱਖੀ ਜਾਂਦੀ ਆ ਔਰ ਉਹਨਾਂ ਨੇ ਇਸ ਵਾਰ ਪੂਰਾ ਵਿਸ਼ਵਾਸ ਦੇ ਨਾਲ ਸਭ ਪਾਸਟਰ ਸਾਹਿਬਾਨਾਂ ਨੇ ਔਰ ਕਿਹਾ ਕਿ ਇਸ ਵਾਰ ਅਸੀਂ ਮਿਲ ਕਰ ਜਿੱਥੇ ਜਿੱਥੇ ਵੀ ਜੋ ਜੋ ਵੀ ਕ੍ਰਿਸਮਸ ਸੈਲੀਬ੍ਰੇਟ ਕੀਤੇ ਜਾ ਰਹੇ ਉਸ ਜਗ੍ਹਾ ਤੇ ਅਸੀਂ ਪਹੁੰਚਾਂਗੇ, ਅਸੀਂ ਮਿਲ ਕਰ ਇਸ ਕ੍ਰਿਸਮਸ ਨੂੰ ਧੂਮ-ਧਾਮ ਦੇ ਨਾਲ ਮਨਾਵਾਂਗੇ।
ਪਾਸਟਰ ਜੀ, PPA ਦਾ ਸਹਿਯੋਗ ਤੁਹਾਨੂੰ ਮਿਲਿਆ, ਕਿੱਦਾਂ ਦਾ ਮਹਿਸੂਸ ਹੋਇਆ?
PPA ਦਾ ਸਹਿਯੋਗ ਜੋ ਸਾਨੂੰ ਮਿਲਿਆ ਔਰ ਇਹ ਪਰਮੇਸ਼ਰ ਦੀ ਔਰ ਤੋਂ ਹੀ ਮਿਲਿਆ ਕਿ ਬਹੁਤ ਅੱਛਾ ਲੱਗਾ ਜੇ ਪਾਸਟਰ ਐਸੋਸੀਏਸ਼ਨ ਜੋ ਬਹੁਤ ਗਿਣਤੀ ਦੇ ਦੁਆਰਾ ਜੇ ਪਾਸਟਰ ਐਸੋਸੀਏਸ਼ਨ ਆ ਔਰ ਬਟਾਲੇ ਔਰ ਗੁਰਦਾਸਪੁਰ ਤੋਂ ਇਹ ਸਭ ਮਿਲਕਰ ਜੋ ਪਾਸਟਰ ਸਾਹਿਬਾਨ ਆ ਸਭ ਇੱਕ ਮੰਚ ਤੇ ਅੱਜ ਇਕੱਠੇ ਹੋਕਰ ਸਭ ਨੇ ਇਹੀ ਸਭ ਨੂੰ ਵਿਸ਼ਵਾਸ ਦਿਲਾਇਆ ਕਿ ਜਿੱਥੇ ਵੀ ਕੋਈ ਪ੍ਰੋਬਲਮਸ ਆਂਦੀ ਆ ਕਿ PPA ਔਰ ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਵੀ ਸਾਡੇ ਨਾਲ ਆ ਔਰ ਅਸੀਂ ਵੀ ਵਿਸ਼ਵਾਸ ਦਿਲਾਇਆ ਕਿ ਅਸੀਂ ਮਿਲ ਕਰ ਅਸੀਂ ਕਿਸ ਜਗ੍ਹਾ ਵੀ ਕੋਈ ਪ੍ਰੋਬਲਮਸ ਆਂਦੀ ਹੈ ਅਸੀਂ ਮਿਲ ਕਰ ਅਸੀਂ ਤੁਹਾਡੇ ਨਾਲ ਚੱਲਾਂਗੇ ਔਰ ਸਭ ਹਮ ਮਿਲ ਕਰ ਅਸੀਂ ਪਰਮੇਸ਼ਰ ਦੀ ਮਹਿਮਾ ਔਰ ਯੀਸ਼ੂ ਮਸੀਹ ਦੇ ਨਾਮ ਨੂੰ ਉੱਚਾ ਕਰਾਂਗੇ।
ਪਾਸਟਰ ਜੀ, ਪਿਛਲੇ ਦਿਨਾਂ ਦੇ ਵਿੱਚ PPA ਦੀ ਮੀਟਿੰਗ ਹੋਈ ਸੀ
ਹਾਂਜੀ,
ਉਸ ਵਿੱਚ ਕੀ ਜਿਹੜੇ ਫੈਸਲੇ ਲਏ ਤੇ ਕੀ ਜਿਹੜਾ ਆਸ਼ਵਾਸਨ PPA ਨੂੰ ਦਿੱਤੇ ਜਾਂਦੇ ਪ੍ਰੋਫਿਟ ਜੀ?
ਦੇਖੋ ਪ੍ਰੋਫਟ ਜੀ ਉਹਨਾਂ ਦੇ ਨਾਲ ਅਸੀਂ ਪਿਛਲੇ ਦਿਨਾਂ 'ਚ ਵੀ PPA ਇਹ ਆਪਣੇ ਪਾਸਟਰ ਸਾਹਿਬਾਨ ਜਿੰਨੇ ਵੀ ਸਾਡੇ ਨਾਲ ਨੇ ਸਭ ਮਿਲੇ ਔਰ ਬਹੁਤ ਅੱਛਾ ਲੱਗਾ, ਪ੍ਰੋਫਟ ਜੀ ਨੂੰ ਮਿਲ ਕੇ ਬਹੁਤ ਅੱਛਾ ਲੱਗਾ ਔਰ ਸਾਡੇ ਪਾਸਟਰ ਸਾਹਿਬਾਨ ਵੀ ਜਬ ਮਿਲੇ ਔਰ ਬਹੁਤ ਅੱਛਾ ਲੱਗਾ ਔਰ ਕਹਿ ਰਹੇ ਕਿ ਪ੍ਰੋਫਟ ਜੀ ਨੇ ਬੋਲਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਾਸਟਰ ਪੂਰੀ ਐਸੋਸੀਏਸ਼ਨ ਦੇ ਨਾਲ ਆ, ਕਿਤੇ ਵੀ ਕੋਈ ਜ਼ਰੂਰਤ ਆ, ਮਦਦ ਆ, ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਤੁਹਾਡੇ ਨਾਲ ਖੜੀ ਹੈ।
ਅਖੀਰ ਵਿੱਚ ਕੀ ਮੈਸੇਜ?
ਅਖੀਰ ਵਿੱਚ ਅਸੀਂ ਇਹੀ ਕਰਦੇ ਹਾਂ, ਅਸੀਂ ਮਿਲ ਕੇ ਅਸੀਂ ਪਰਮੇਸ਼ਰ ਦੀ ਮਹਿਮਾ ਕਰਨੀ ਹੈ। ਇਸ ਵਾਰ ਅਸੀਂ ਧੂਮ-ਧਾਮ ਦੇ ਨਾਲ ਕ੍ਰਿਸਮਸ ਸੈਲੀਬ੍ਰੇਟ ਕਰਨਾ। 17 ਤਾਰੀਖ ਨੂੰ ਸ਼ੁਭ ਯਾਤਰਾ ਜਲੰਧਰ ਦੇ ਵਿੱਚ ਹੈ, 20 ਤਾਰੀਖ ਨੂੰ ਚੰਡੀਗੜ੍ਹ ਦੇ ਵਿੱਚ ਹੈ, 25 ਤਾਰੀਖ ਨੂੰ ਚੰਡੀਗੜ੍ਹ ਔਰ ਬ੍ਰਾਂਚਾਂ ਦੇ ਵਿੱਚ ਕ੍ਰਿਸਮਸ ਸੈਲੀਬ੍ਰੇਟ ਕੀਤਾ ਜਾਏਗਾ।
ਸਭ ਤੋਂ ਪਹਿਲਾਂ ਮੈਂ ਪ੍ਰੋਫੈਸਰ ਬਜਿੰਦਰ ਮਨਿਸਟਰੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦੀ ਸਾਡੀ PPA ਦੀ ਮਹੀਨਾਵਾਰ ਮੀਟਿੰਗ ਜੋ ਪਾਸਟਰ ਕੇਸ ਬ੍ਰਾਂਚ ਦੇ ਜੋ ਪਾਸਟਰ ਹੈ, ਉਹਨਾਂ ਦੇ ਰਹਿਨਮਾਈ ਹੇਠ ਕਰਵਾਈ ਹੈ। ਔਰ ਅੱਜ ਦੀ ਮੀਟਿੰਗ ਬਹੁਤ ਹੀ ਖਾਸ ਮੀਟਿੰਗ ਸੀ, ਜਿਹਦੇ ਵਿੱਚ ਬਹੁਤ ਸਾਰੇ ਪਾਸਟਰ ਸਾਹਿਬਾਨ, ਸਰਪੰਚ, ਪੰਚ ਔਰ ਐਡਵੋਕੇਟ ਸ਼ਾਮਲ ਹੋਏ। ਔਰ ਅੱਜ ਅਸੀਂ ਇਸ ਜਗ੍ਹਾ ਦੇ ਉੱਪਰ ਪ੍ਰੋਫਟ ਬਲਜਿੰਦਰ ਮਿਨਿਸਟਰੀ ਜੋ 17 ਤਰੀਕ ਨੂੰ ਸ਼ੋਭਾ ਯਾਤਰਾ ਜਲੰਧਰ ਦੇ ਵਿੱਚ ਹੈ, ਉਹਦੇ ਸੰਬੰਧ ਵਿੱਚ ਵੀ ਗੱਲਬਾਤ ਕੀਤੀ ਕਿ ਜਿਵੇਂ ਬਾਣੀ ਵਿੱਚ ਲਿਖਿਆ ਹੈ ਕਿ ਭਾਈ ਮਿਲ ਜੁਲ ਕੇ ਵਸਣ, ਉਹ ਪ੍ਰਭੂ ਦਾ ਕੰਮ ਹੈ, ਤੇ ਉਹਦੇ ਵਿੱਚ ਸਾਰਿਆਂ ਨੂੰ ਜਾਣ ਦੇ ਲਈ ਔਰ ਪ੍ਰੋਫਟ ਬਲਜਿੰਦਰ ਮਿਨਿਸਟਰੀ ਦੇ ਨਾਲ ਮਿਲ ਕੇ ਪੀਪੀਏ ਪੈਂਤੀਕਾਸਟ ਪਾਸਟਰ ਐਸੋਸੀਏਸ਼ਨ ਵੀ ਉਹ ਜੋ ਸ਼ੋਭਾ ਯਾਤਰਾ ਹੈ ਪ੍ਰਭੂ ਦੇ ਨਾਮ ਨੂੰ ਮਹਿਮਾ ਦੇਣ ਦੇ ਲਈ, ਉਹਦੇ ਵਿੱਚ ਸ਼ਾਮਲ ਹੋਣ ਲਈ ਸਾਰੇ ਪਾਸਟਰਾਂ ਨੂੰ ਇੱਥੇ ਸੱਦਾ ਦਿੱਤਾ ਗਿਆ ਤੇ ਬਹੁਤ ਸਾਰੀ ਗਿਣਤੀ ਵਿੱਚ ਪਾਸਟਰਾਂ ਨੇ ਕਿਹਾ ਕਿ ਅਸੀਂ ਮਿਲ ਕੇ ਉਹ ਸ਼ੋਭਾ ਯਾਤਰਾ ਦੇ ਵਿੱਚ ਪਹੁੰਚਾਂਗੇ ਔਰ ਖੁਦਾਵੰਦ ਦੇ ਨਾਮ ਨੂੰ ਮਹਿਮਾ ਦੇਵਾਂਗੇ।
ਪਾਸੇ ਨਾਰਾ ਲਾ ਦੇ ਇੱਕ, ਹਾਲੇਲੂਇਆ।
ਸਭ ਤੋਂ ਪਹਿਲੇ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ ਹਾਂ। ਸੋ ਅੱਜ ਸਾਡੇ ਪੈਂਟੀਕੋਸਟਲ ਪਾਸਟਰ ਐਸੋਸੀਏਸਨ ਪੰਜਾਬ ਦੀ ਮਹੀਨਾਵਾਰ ਮੀਟਿੰਗ, ਜੋ ਸਾਲ ਦੀ ਲਾਸਟ ਮੀਟਿੰਗ ਸੀ, ਉਹ ਮੀਟਿੰਗ ਹੋਈ ਹੈ, ਜਿਹਦੇ ਵਿੱਚ ਬਹੁਤ ਸਾਰੇ ਪ੍ਰਭੂ ਦੇ ਦਾਸ ਲੋਕਾਂ ਨੇ ਹਿੱਸਾ ਲਿਆ ਔਰ ਬਹੁਤ ਸਾਰੇ ਪ੍ਰਭੂ ਦੇ ਜੋ ਜਿੰਨੇ ਵੀ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਮਸੀਹ ਸਰਪੰਚ ਸਾਹਿਬਾਨ ਜਿਹੜੇ ਨਿਯੁਕਤ ਕੀਤੇ ਗਏ, ਉਹਨਾਂ ਨੂੰ ਬੁਲਾਇਆ ਗਿਆ ਔਰ ਉਹਨਾਂ ਨੇ ਵੀ ਬੰਦਗੀ ਚ ਆਏ। ਔਰ ਸਾਡੇ ਨਾਲ ਇਸ ਟਾਈਮ ਪ੍ਰਭੂ ਦੇ ਦਾਸ ਸਾਡੇ ਪੈਂਟੀਕੋਸਟਲ ਪਾਸਟਰ ਐਸੋਸੀਏਸਨ ਦੇ ਚੇਅਰਮੈਨ ਰੈਵਰੈਂਡ ਦੀਪਕ ਮਸੀਹ ਜੀ, ਪ੍ਰੋਫਟ ਬਜਿੰਦਰ ਸਿੰਘ ਮਨਿਸਟਰੀ ਦੇ ਬ੍ਰਾਂਚ ਜਿਹੜੇ ਪ੍ਰਧਾਨ ਪਾਸਟਰ ਰਕੇਸ਼ ਜੀ ਸਾਡੇ ਨਾਲ ਹਨ ਔਰ ਪਾਸਟਰ ਅਪੋਸਟਲ BM ਭੱਟੀ ਜੀ, ਜੋ ਕਿ PPA Punjab ਦੇ ਵਾਈਸ ਪ੍ਰੈਜ਼ੀਡੈਂਟ ਹਨ ਔਰ ਜ਼ਿਲ੍ਹਾ ਪ੍ਰੈਜ਼ੀਡੈਂਟ ਪਠਾਨਕੋਟ ਪਾਸਟਰ ਜੌਨ ਵਿਕਟਰ ਜੀ ਔਰ ਇਹ ਸਭ ਅੱਜ ਇਸ ਜਗ੍ਹਾ ਤੇ ਇਕੱਠੇ ਹੋਏ ਹਨ।
ਪਾਸੇ ਨਾਰਾ ਲਾ ਦੇ ਇੱਕ, ਹਾਲੇਲੂਇਆ।
ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ। ਬਾਈਬਲ ਦੇ ਵਿੱਚ ਲਿਖਿਆ ਕਿ ਸਾਰੇ ਜਿਹੜੇ ਅਹੁਦੇ ਹੈ, ਸਾਰੇ ਜਿਹੜੇ ਚੁਣੇ ਜਾਣੇ ਅਹੁਦੇ ਹੈ, ਉਹ ਪਰਮੇਸ਼ਰ ਦੇ ਵੱਲੋਂ ਹੈ। ਸੋ ਪਰਮੇਸ਼ਰ ਨੇ ਸਨ 2024 ਦੇ ਵਿੱਚ ਪ੍ਰਭੂ ਨੇ ਆਪਣੇ ਮਸੀਹ ਲੋਕਾਂ ਨੂੰ ਬਹੁਤ ਸਾਰੀਆਂ ਪਦਵੀਆਂ ਦੇ ਨਾਲ ਨਿਵਾਜਿਆ ਹੈ। ਬਹੁਤ ਸਾਰੇ ਸਰਪੰਚ ਲੋਕ ਡਿਸਟ੍ਰਿਕਟ ਗੁਰਦਾਸਪੁਰ 'ਚ ਬਣੇ ਆ ਔਰ ਇਸ ਲਈ ਕਿ ਖੁਦਾ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਗਈ ਤਾਂ ਕਿ ਪ੍ਰਭੂ ਦੇ ਵਿੱਚ ਉਹ ਜਿਹੜੇ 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 ਪਿੰਡਾਂ ਦੇ ਉਹ ਸਰਪੰਚ ਬਣੇ ਹਨ, ਸੋ ਆਪਣੇ ਪਿੰਡਾਂ ਦੇ ਵਿੱਚ ਪ੍ਰਭੂ ਦੇ ਡਰ ਦੇ ਵਿੱਚ ਰਹਿ ਕੇ ਪੂਰੀ ਇਮਾਨਦਾਰੀ ਦੇ ਨਾਲ ਔਰ ਪਿੰਡਾਂ ਦੀ ਜਿਹੜੀ ਆ ਉਹ ਦੇਖਭਾਲ ਦੇ ਲਈ, ਪਿੰਡਾਂ ਦੀ ਬੜ੍ਹੋਤਰੀ ਦੇ ਲਈ ਕੰਮ ਕਰਨ ਔਰ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਦੇ ਵਿੱਚ ਹਨ, ਉਹਨਾਂ ਤੋਂ ਉਹਨਾਂ ਨੂੰ ਆਜ਼ਾਦ ਕਰਨ। ਇਸ ਲਈ ਅਸੀਂ ਮੈਂਬਰ ਸਾਹਿਬਾਨ ਔਰ ਸਰਪੰਚ ਸਾਹਿਬਾਨ ਨੂੰ ਬੁਲਾ ਕੇ ਅਸੀਂ ਸਨਮਾਨਿਤ ਕੀਤਾ।